ਇੱਕ ਕਹਾਵਤ ਅਕਸਰ ਅਸੀਂ ਸੁਣਦੇ ਅਤੇ ਪੜ੍ਹਦੇ ਰਹਿੰਦੇ ਹਾਂ, ਜਿਹੜੀ ਕਹਾਵਤ ਹੈ ਕਿ ਜਦੋਂ ਰੱਬ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਜੀ ਹਾਂ, ਲੁਧਿਆਣਾ ਦੇ ਇੱਕ ਗਰੀਬ ਪਰਿਵਾਰ ਨੂੰ ਰੱਬ ਨੇ ਛੱਪੜ ਫਾੜ ਕੇ ਦਿੱਤਾ ਹੈ ਅਤੇ 3 ਕਰੋੜ ਰੁਪਏ ਦੀ ਲਾਟਰੀ ਉਸ ਦੀ ਝੋਲੀ ਦੇ ਵਿੱਚ ਪਾ ਦਿੱਤੀ ਹੈ। ਦਰਅਸਲ ਇੱਕ ਘਰੇਲੂ ਔਰਤ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਵਾਲੀ ਮਹੇਸ਼ਵਰੀ ਨੂੰ 3 ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ ਅਤੇ ਉਸਨੇ ਦੱਸਿਆ ਹੈ ਕਿ ਇਸ ਲਾਟਰੀ ਨਾਲ ਹੁਣ ਉਹ ਆਪਣੀ ਧੀ ਲਈ ਕੀ ਕੀ ਕਰੇਗੀ। ਦਰਅਸਲ ਉਸਦੇ ਪਰਿਵਾਰ ਦੇ ਵਿੱਚ ਸਿਰਫ ਮਾਤਾ-ਪਿਤਾ ਅਤੇ ਇੱਕ ਉਸ ਦੀ ਬੱਚੀ ਹੀ ਹੈ, ਜਿਸ ਨੂੰ ਲੈ ਕੇ ਉਸਨੇ ਸੁਪਨੇ ਸੰਜੋਏ ਹੋਏ ਸਨ, ਪਰ ਰੱਬ ਨੇ ਹੁਣ ਉਸ ਸੁਪਨਿਆਂ ਨੂੰ ਪੂਰਾ ਕਰਨ ਲਈ ਮਹੇਸ਼ਵਰੀ ਦੀ ਝੋਲੀ ਦੇ ਵਿੱਚ ਇੱਕ ਵੱਡੀ ਜਿਹੜੀ ਲਾਟਰੀ ਪਾ ਦਿੱਤੀ ਹੈ। ਆਓ ਰੁਖ ਕਰਦੇ ਹਾਂ ਪੂਰੀ ਖਬਰ ਵੱਲ। ਪੰਜਾਬ ਦੇ ਲੁਧਿਆਣਾ ਵਿੱਚ ਇੱਕ ਘਰੇਲੂ ਘਰ ਵਿੱਚ ਕੰਮ ਕਰਨ ਵਾਲੀ ਔਰਤ ਨੂੰ 3 ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ। ਉਸਨੇ ਆਪਣੀ ਧੀ ਦੇ ਜਨਮ ਦਿਨ ਲਈ 4 ਲਾਟਰੀ ਟਿਕਟਾਂ ਖਰੀਦਣ ਲਈ ਆਪਣੇ ਗਹਿਣੇ ਗਿਰਵੀ ਰੱਖੇ ਸਨ। 12 ਦਿਨਾਂ ਦੇ ਅੰਦਰ ਉਸ ਨੂੰ ਪਤਾ ਲੱਗਾ ਕਿ ਉਸ ਦੀ ਟਿਕਟ ਨੇ ਬੰਪਰ ਇਨਾਮ ਜਿੱਤਿਆ ਹੈ। ਮਹੇਸ਼ਵਰੀ ਨੇ ਕਿਹਾ ਕਿ ਮੇਰੀ ਧੀ ਮੇਰੇ ਲਈ ਲੱਕੀ ਸਾਬਤ ਹੋਈ ਹੈ, ਇਸ ਕਰਕੇ ਮੈਂ ਲਾਟਰੀ ਜਿੱਤੀ ਹੈ। ਹੁਣ ਮੈਂ ਉਸ ਨੂੰ ਚੰਗੀ ਤਰ੍ਹਾਂ ਸਿੱਖਿਆ ਦੇਵਾਂਗੀ ਤਾਂ ਜੋ ਉਸ ਦਾ ਭਵਿੱਖ ਉਜਵਲ ਹੋ ਸਕੇ। ਮਹੇਸ਼ਵਰੀ ਨੇ ਕਿਹਾ ਕਿ ਮੈਂ ਘਰੇਲੂ ਨੌਕਰਾਣੀ ਵਜੋਂ ਕੰਮ ਕਰਦੀ ਹਾਂ, ਮੈਂ ਪਹਿਲਾਂ ਕਦੇ ਲਾਟਰੀ ਨਹੀਂ ਅਜਮਾਈ। ਮਹੇਸ਼ਵਰੀ ਸਹਾਨੀ ਨੇ ਕਿਹਾ ਕਿ ਉਹ ਜਗਰਾਉਂ ਦੇ ਬੱਸੀ ਪਿੰਡ ਵਿੱਚ ਰਹਿੰਦੀ ਹੈ। ਉਹ ਆਪਣੀ ਧੀ ਦੀ ਸਕੂਲ ਫੀਸ ਭਰਨ ਲਈ ਘਰੇਲੂ ਨੌਕਰਾਣੀ ਵਜੋਂ ਕੰਮ ਕਰਦੀ ਹੈ। ਉਸ ਦੇ ਪਹਿਲੇ ਪੁੱਤਰ ਦੀ ਮੌਤ ਹੋ ਗਈ ਹੈ। ਘਰ ਵਿੱਚ ਉਸ ਦੇ ਮਾਤਾ-ਪਿਤਾ ਅਤੇ ਧੀ ਹਨ। ਉਸਨੇ ਪਹਿਲਾਂ ਕਦੇ ਲਾਟਰੀ ਨਹੀਂ ਅਜਮਾਈ ਸੀ। ਮਹੇਸ਼ਵਰੀ ਨੇ ਅੱਗੇ ਕਿਹਾ ਕਿ 17 ਜਨਵਰੀ ਨੂੰ ਮੇਰੀ ਧੀ ਦਾ ਜਨਮ ਦਿਨ ਸੀ। ਮੈਂ ਉਸ ਨੂੰ ਇੱਕ ਵਧੀਆ ਤੋਹਫਾ ਦੇਣਾ ਚਾਹੁੰਦੀ ਸੀ, ਪਰ ਮੇਰੇ ਕੋਲ ਪੈਸੇ ਨਹੀਂ ਸਨ। ਮੇਰੀ ਧੀ ਕਹਿੰਦੀ ਹੁੰਦੀ ਸੀ, ਮੰਮੀ, ਮੇਰੀ ਕਿਸਮਤ ਤੁਹਾਡੇ ਹੱਥ ਵਿੱਚ ਹੈ। ਇਸ ਬਾਰੇ ਸੋਚਦੇ ਹੋਏ ਮੈਂ ਇੱਕ ਲਾਟਰੀ ਵੇਚਣ ਵਾਲੇ ਦਾ ਇਸ਼ਤਿਹਾਰ ਦੇਖਿਆ। ਇਸ ਵਿੱਚ ਇੱਕ ਬੱਚੇ ਨੇ 1 ਕਰੋੜ ਰੁਪਏ ਦਾ ਇਨਾਮ ਜਿੱਤਿਆ ਸੀ। ਮੈਂ ਸੋਚਿਆ ਕਿ ਕਿਉਂ ਨਾ ਆਪਣੀ ਧੀ ਦੇ ਨਾਮ ਤੇ ਪਹਿਲੀ ਵਾਰ ਆਪਣੀ ਕਿਸਮਤ ਅਜ਼ਮਾਵਾਂ। ਮਹੇਸ਼ਵਰੀ ਨੇ ਕਿਹਾ ਕਿ ਸਾਡੇ ਕੋਲ ਟਿਕਟ ਲਈ ਪੈਸੇ ਨਹੀਂ ਸਨ, ਇਸ ਲਈ ਅਸੀਂ ਆਪਣੇ ਕੰਨਾਂ ਦੀਆਂ ਵਾਲੀਆਂ ਗਿਰਵੀ ਰੱਖੀਆਂ ਅਤੇ ਇਹ ਲਾਟਰੀ ਟਿਕਟਾਂ 2000 ਰੁਪਏ ਵਿੱਚ ਖਰੀਦੀਆਂ। ਮਹੇਸ਼ਵਰੀ ਨੇ ਕਿਹਾ ਕਿ ਮੈਂ ਆਪਣੀ ਧੀ ਨੂੰ ਕਿਹਾ ਕਿ ਮੈਂ ਤੁਹਾਨੂੰ ਮਹਿੰਗਾ ਤੋਹਫਾ ਨਹੀਂ ਦੇ ਸਕਦੀ, ਪਰ ਮੈਂ ਤੁਹਾਡੀ ਕਿਸਮਤ ਜ਼ਰੂਰ ਅਜ਼ਮਾਵਾਂਗੀ। ਮਹੇਸ਼ਵਰੀ ਨੇ ਕਿਹਾ ਕਿ ਮੈਂ 10 ਨਵੰਬਰ ਨੂੰ ਸ਼ਾਮ 5 ਵਜੇ 4 ਟਿਕਟਾਂ ਖਰੀਦੀਆਂ। ਉਸ ਤੋਂ ਬਾਅਦ ਅਸੀਂ ਘਰ ਵਾਪਸ ਆ ਗਏ। ਆਪਣੀ ਕਿਸਮਤ ਦੇ ਬਦਲਣ ਦੀ ਉਡੀਕ ਕਰਦੇ ਰਹੇ। ਫਿਰ ਕੱਲ 22 ਨਵੰਬਰ ਸ਼ਾਮ 6 ਵਜੇ ਮੈਨੂੰ ਪਤਾ ਲੱਗਾ ਕਿ 4 ਟਿਕਟਾਂ ਵਿੱਚੋਂ ਇੱਕ ਨੇ ਬੰਪਰ ਇਨਾਮ ਜਿੱਤਿਆ ਹੈ। ਇਹ ਜਾਣ ਕੇ ਪੂਰਾ ਪਰਿਵਾਰ ਖੁਸ਼ੀ ਨਾਲ ਰੋ ਪਿਆ। ਉਸਨੇ ਕਿਹਾ ਕਿ ਮੇਰੀ ਧੀ ਮੇਰੇ ਲਈ ਕਿਸਮਤ ਹੈ। ਉਸਨੇ 3 ਕਰੋੜ ਰੁਪਏ ਦੀ ਲਾਟਰੀ ਜਿੱਤੀ ਹੈ। ਇਹ ਸਾਡੇ ਲਈ ਪ੍ਰਮਾਤਮਾ ਦਾ ਆਸ਼ੀਰਵਾਦ ਹੈ। ਮੈਂ ਬਹੁਤ ਖੁਸ਼ ਹਾਂ ਕਿ ਮੇਰੀ ਧੀ ਮੇਰੇ ਲਈ ਲੱਕੀ ਚਾਰਮ ਨਿਕਲੀ। ਮੈਂ ਹੁਣ ਆਪਣੀ ਧੀ ਦੀ ਪੜ੍ਹਾਈ ਪੂਰੀ ਕਰ ਸਕਾਂਗੀ ਅਤੇ ਉਸ ਦੇ ਸਾਰੇ ਸੁਪਨੇ ਪੂਰੇ ਕਰ ਸਕਾਂਗੀ। ਮੈਂ ਆਪਣੀ ਧੀ ਲਈ ਇੱਕ ਚੰਗੀ ਮਾਂ ਅਤੇ ਪਿਤਾ ਦੋਵੇਂ ਬਣ ਸਕਾਂਗੀ।